ਮਸ਼ਹੂਰ ਬਲੌਗਰ ਤੇ ਇਨਫਲੂਐਂਸਰ ਗੁਰਸਰਨ ਅਤੇ ਬਲਕਰਨ, ਜਿਨ੍ਹਾਂ ਨੂੰ ਤੁਸੀਂ ਸਾਰੇ ਗੱਗੂ ਤੇ ਮੋਟਾ ਦੇ ਨਾਂ ਨਾਲ ਜਾਣਦੇ ਹੋ, ਨੇ ਹਮੇਸ਼ਾ ਹੀ ਆਪਣੇ ਹਾਸਿਆਂ ਭਰੇ ਵਲੌਗਸ ਕਰਕੇ ਲੋਕਾਂ ਦੇ ਦਿਲਾਂ 'ਚ ਖਾਸ ਥਾਂ ਬਣਾਈ ਹੋਈ ਹੈ। ਪਰ ਇਸ ਵਾਰ ਉਹਨਾਂ ਦੇ ਘਰੋਂ ਇੱਕ ਐਸੀ ਖਬਰ ਸਾਹਮਣੇ ਆਈ ਜਿਸ ਨੇ ਸਭ ਨੂੰ ਦੁਖੀ ਕਰ ਦਿੱਤਾ। ਦਰਅਸਲ ਜਿਵੇਂ ਕਿ ਤੁਸੀਂ ਜਾਣਦੇ ਹੀ ਹੋ, ਪੰਜਾਬ ਇਸ ਵੇਲੇ ਭਾਰੀ ਮੀਂਹ ਅਤੇ ਹੜ੍ਹਾਂ ਨਾਲ ਤਬਾਹੀ ਦਾ ਸਾਹਮਣਾ ਕਰ ਰਿਹਾ ਹੈ। ਇਸੇ ਕਾਰਨ ਗੱਗੂ ਦੇ ਘਰ ਨੂੰ ਵੀ ਵੱਡਾ ਨੁਕਸਾਨ ਪਹੁੰਚਿਆ। ਛੱਤਾਂ ਵਿੱਚੋਂ ਪਾਣੀ ਟਪਕਣ ਲੱਗ ਪਿਆ, ਰਸੋਈ ਤੋਂ ਲੈ ਕੇ ਮੱਝਾਂ ਦੇ ਵਾੜੇ ਤੱਕ ਹਰ ਥਾਂ ਪਾਣੀ ਘੁਸ ਗਿਆ। ਇਸ ਨਾਲ ਪੂਰਾ ਪਰਿਵਾਰ ਚਿੰਤਾ ਵਿੱਚ ਡੁੱਬਿਆ ਹੋਇਆ ਹੈ। ਗੁਰਸਰਨ ਨੇ ਆਪਣੇ ਬਲੌਗ ਰਾਹੀਂ ਆਪਣਾ ਦਰਦ ਸਾਂਝਾ ਕੀਤਾ, ਜਿੱਥੇ ਗੱਲ ਕਰਦਿਆਂ ਉਹ ਭਾਵੁਕ ਵੀ ਹੋ ਗਿਆ। ਉਸਨੇ ਦੱਸਿਆ ਕਿ ਨਵੇਂ ਘਰ ਦੀਆਂ ਕੰਧਾਂ ਵੀ ਖਰਾਬ ਹੋ ਰਹੀਆਂ ਨੇ, ਕੀਮਤੀ ਸਮਾਨ ਬਰਬਾਦ ਹੋ ਰਿਹਾ ਹੈ। ਫਿਰ ਵੀ ਆਪਣੇ ਨੁਕਸਾਨ ਤੋਂ ਵੱਧ ਉਹਨਾਂ ਨੇ ਹੜ੍ਹ ਪੀੜਤਾਂ ਦੀ ਮਦਦ ਕਰਨ ਦਾ ਐਲਾਨ ਕੀਤਾ। ਗੱਗੂ ਦਾ ਕਹਿਣਾ ਹੈ ਕਿ ਜਿਵੇਂ ਹੀ ਪਾਣੀ ਘੱਟ ਹੋਵੇਗਾ, ਉਹ ਟਰੈਕਟਰ ਲੈ ਕੇ ਖੇਤਾਂ ਵਿੱਚ ਜਾਣਗੇ ਅਤੇ ਕਿਸਾਨਾਂ ਦੀਆਂ ਜ਼ਮੀਨਾਂ ਨੂੰ ਪੱਧਰਾ ਕਰਨ ਦੇ ਵਿੱਚ ਮਦਦ ਕਰਨਗੇ। ਉਸਨੇ ਲੋਕਾਂ ਨੂੰ ਵੀ ਅਪੀਲ ਕੀਤੀ ਕਿ ਉਹ ਵੱਧ ਚੜ੍ਹ ਕੇ ਹੜ੍ਹ ਪੀੜਤ ਪਰਿਵਾਰਾਂ ਦੇ ਨਾਲ ਖੜਨ, ਕਿਉਂਕਿ ਸੱਚੀ ਮਦਦ ਦੀ ਲੋੜ ਤਾਂ ਉਸ ਸਮੇਂ ਪਵੇਗੀ ਜਦੋਂ ਪਾਣੀ ਉਤਰ ਜਾਵੇਗਾ ਅਤੇ ਲੋਕ ਮੁੜ ਆਪਣੇ ਘਰ ਖੇਤ ਬਣਾਉਣ ਦੀ ਕੋਸ਼ਿਸ਼ ਕਰਨਗੇ। ਇਸ ਦੇ ਨਾਲ ਹੀ ਉਸਨੇ ਸਭ ਪੰਜਾਬੀਆਂ ਨੂੰ ਇਹ ਸਲਾਹ ਵੀ ਦਿੱਤੀ ਕਿ ਆਪਣੇ ਘਰਾਂ ਦੀਆਂ ਛੱਤਾਂ ਨੂੰ ਮਜ਼ਬੂਤ ਰੱਖੋ, ਤਰਪਾਲਾਂ ਦਾ ਪ੍ਰਬੰਧ ਕਰਕੇ ਰੱਖੋ, ਕਿਉਂਕਿ ਦੁਕਾਨਾਂ ਤੇ ਇਸ ਵੇਲੇ ਕਾਫੀ ਕਮੀ ਹੈ। ਉਸਨੇ ਕਿਹਾ ਕਿ ਮੀਂਹ ਦਾ ਕੋਈ ਭਰੋਸਾ ਨਹੀਂ, ਇਸ ਲਈ ਪਹਿਲਾਂ ਹੀ ਤਿਆਰ ਰਹੋ, ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖੋ। ਇਹ ਗੱਲ ਸੱਚਮੁੱਚ ਪੰਜਾਬੀ ਸੱਭਿਆਚਾਰ ਦੀ ਵੱਡੀ ਪਹਿਚਾਣ ਹੈ ਕਿ ਆਪਣੇ ਦੁੱਖ ਤੋਂ ਵੱਧ ਦੂਜਿਆਂ ਦੇ ਦੁੱਖ ਵਿੱਚ ਖੜਦੇ ਹਾਂ। ਗੱਗੂ ਤੇ ਮੋਟੇ ਦੀ ਇਹ ਸੋਚ ਬਹੁਤ ਲੋਕਾਂ ਲਈ ਪ੍ਰੇਰਨਾ ਹੈ। ਦੋਸਤੋ, ਤੁਹਾਡੀ ਇਸ ਮਾਮਲੇ ਦੇ ਵਿੱਚ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਹਰ ਪੰਜਾਬੀ ਤੱਕ ਇਹ ਸੁਨੇਹਾ ਪਹੁੰਚ ਸਕੇ। ਤੇ ਹਾਂ, ਪੰਜਾਬ ਨਾਲ ਜੁੜੀ ਹਰ ਵੱਡੀ ਛੋਟੀ ਅਪਡੇਟ ਦੇਖਣ ਲਈ ਸਾਡਾ ਚੈਨਲ Daily Punjab ਜ਼ਰੂਰ ਸਬਸਕ੍ਰਾਈਬ ਕਰੋ। ਧੰਨਵਾਦ ਜੀ।